ਦੀਪਕ ਜੀ, ਅੱਛਾ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰੀਏ ਜੀ। ਇਹ ਦੱਸਿਓ ਵੀ ਬਿੱਟੂ ਦੇ ਮਿੱਤਰ ਰਹੇ Bharat Bhushan Ashu ਨੂੰ ED ਨੇ ਗ੍ਰਿਫਤਾਰ ਕਰ ਲਿਆ ਜੀ।
ਬਿਲਕੁਲ ਜੀ, Bharat Bhushan Ashu ਕਾਫੀ ਦੇਰ ਤੋਂ ਰਡਾਰ ਤੇ ਸੀਗੇ ਪਹਿਲਾਂ ਤੋਂ ਹੀ, ਵਿਜੀਲੈਂਸ ਦੀ ਰਡਾਰ ਤੇ ਵੀ ਸੀ, ED ਦੀ ਰਡਾਰ ਤੇ ਵੀ ਸੀ।
ਹੂੰ ਹੂੰ
ਅਸਲ 'ਚ ਕੈਪਟਨ ਦੀ ਸਰਕਾਰ ਸਮੇਂ ਮੰਤਰੀ ਰਹੇ ਨੇ Bharat Bhushan Ashu ਹੋਰੀ, ਫੂਡ ਸਪਲਾਈ ਵਿਭਾਗ ਉਹਨਾਂ ਕੋਲ ਰਿਹਾ ਤੇ ਉਸ ਦੌਰਾਨ ਉਹਨਾਂ ਦੇ ਉੱਤੇ 2000 ਕਰੋੜ ਦੇ ਟੈਂਡਰ ਘੁਟਾਲੇ ਦੇ ਦੋਸ਼ ਲੱਗੇ।
ਜੀ।
ਸੋ 2000 ਟੈਂਡਰ ਘੁਟਾਲੇ ਦੇ ਮਾਮਲੇ 'ਚ ਘਿਰੇ Bharat Bhushan Ashu ਨੂੰ ਅੱਜ ED ਨੇ ਜਿਸ ਤਰ੍ਹਾਂ ਪੁੱਛਗਿੱਛ ਲਈ ਜਲੰਧਰ ਦਫ਼ਤਰ ਸੱਦਿਆ ਸੀਗਾ ਤੇ ਕਿਹਾ ਜਾ ਰਿਹਾ ਕਿ ਮਨੀ ਲਾਂਡਰਿੰਗ ਦੇ ਮਾਮਲੇ 'ਚ ਉਹਨਾਂ ਦੀ ਗ੍ਰਿਫਤਾਰੀ ਹੋਈ ਆ ਔਰ ED ਉਹਨਾਂ ਦੇ ਜਵਾਬਾਂ ਤੋਂ ਸੰਤੁਸ਼ਟ ਨਹੀਂ ਸੀ।
ਜੀ।
ਬੇਸ਼ੱਕ ਗ੍ਰਿਫਤਾਰੀ ਦੇ ਕਾਰਨਾਂ ਦਾ ਹਵਾਲਾ ਅਜੇ ਤੱਕ ED ਵੱਲੋਂ ਕੋਈ ਅਧਿਕਾਰਕ ਤੌਰ ਤੇ ਨਹੀਂ ਦਿੱਤਾ ਗਿਆ।
ਹੂੰ ਹੂੰ
ਹਾਂ, ਪਰ ਇਹ ਜਾਣਕਾਰੀ ਮਿਲ ਗਈ ਹੈ ਕਿ ED ਨੇ ਗ੍ਰਿਫਤਾਰ ਕਰ ਲਿਆ ਔਰ ਮੰਨਿਆ ਇਹੀ ਜਾ ਰਿਹਾ ਕਿ ਉਹਦੇ ਪਿੱਛੇ ਇਹੀ ਮਾਮਲਾ ਜਿਹੜਾ ਮਤਲਬ 2000 ਕਰੋੜ ਦੇ ਟੈਂਡਰ ਘੁਟਾਲੇ ਦਾ ਮਾਮਲਾ, ਕਿਉਂਕਿ ਵਿਜੀਲੈਂਸ ਵੀ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ, ਉਹਨੇ ਵੀ ਕੁਝ ਗ੍ਰਿਫਤਾਰੀਆਂ ਪਾਈਆਂ ਹੋਈਆਂ ਔਰ ਪੰਜਾਬ ਦੀਆਂ ਮੰਡੀਆਂ ਦੇ ਵਿੱਚੋਂ ਮਤਲਬ ਅਨਾਜ ਦੀ ਢੋਆ ਢੁਆਈ ਦੇ ਹਵਾਲੇ ਨਾਲ ਜਦੋਂ ਟੈਂਡਰ ਲਾਏ ਤਾਂ ਟੈਂਡਰਾਂ 'ਚ ਨੰਬਰ ਦੇਣੇ ਪੈਂਦੇ ਨੇ ਕਿਹੜੇ ਟਰੱਕਾਂ 'ਚ ਮਾਲ ਜਾਊਗਾ ਨਾ।
ਜੀ। ਜੀ।
ਸੋ ਉਹ ਟਰੱਕਾਂ ਦੀ ਥਾਂ ਦੇ ਉੱਤੇ ਸਕੂਟਰ ਦੇ, ਮੋਟਰਸਾਈਕਲ ਦੇ, ਐਕਟਿਵੇ ਦੇ, 2 ਵੀਲਰ, 3 ਵੀਲਰ ਦੇ ਨੰਬਰ ਦਿੱਤੇ ਗਏ।
ਜੀ।
ਸੋ ਜਾਲੀ ਨੰਬਰ ਪਲੇਟਾਂ ਲਾ ਕੇ ਫਿਰ ਮਾਲ ਢੋਆ ਢੁਆਈ ਦਾ ਹਵਾਲਾ ਤੇ ਉਹ ਗੋਲ ਕਰਨ ਦਾ ਹਵਾਲਾ ਜਿਹਦੇ ਵਿੱਚ ਮੰਤਰੀ ਸਾਹਿਬ ਘਿਰੇ। ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ Ravneet Bittu ਔਰ Bharat Bhushan Ashu ਇੱਕ ਥਾਲੀ 'ਚ ਖਾਣ ਵਾਲੇ ਰਾਜਨੀਤਿਕ ਲੀਡਰ ਰਹੇ ਨੇ, ਹੈ ਨਾ, ਜਿਹੜੇ ਮਤਲਬ ਬਹੁਤ ਨੇੜਲਾ ਰਿਸ਼ਤਾ, ਬੜਾ ਗੂੜਾ ਰਿਸ਼ਤਾ ਮਤਲਬ।
ਹੂੰ
ਸੋ ਹੁਣ ED ਵਾਲੇ ਪਾਸੇ ਬਿੱਟੂ ਨੇ ਤੇ ਗ੍ਰਿਫਤਾਰੀ ਵਾਲੇ ਪਾਸੇ Bharat Bhushan Ashu ਨੇ।
ਹੂੰ
ਵੈਸੇ ਕਾਂਗਰਸੀਆਂ ਦੀ ਸੂਚੀ ਕਾਫੀ ਲੰਬੀ ਹੈ ਇਹ ਜਿਹਿਆਂ ਦੀ, ਘਪਲੇ ਕਰਨ ਵਾਲਿਆਂ ਦੀ, ਕਿਉਂਕਿ ਇਹ ਸਾਬਤ ਤਾਂ ਜਾ ਕੇ ਅਦਾਲਤ 'ਚ ਹੋਣੇ ਨੇ, ਪਰ ਜਿਨ੍ਹਾਂ ਦੇ ਉੱਤੇ ਸਵਾਲੀਆ ਚਿੰਨ੍ਹ ਲੱਗਿਆ ਉਹ ਨਾਮ ਬਹੁਤ ਨੇ।
ਹੂੰ ਜੀ।
ਕਿਉਂਕਿ ਇਹ ਤੁਸੀਂ ਅਸੀਂ ਨਹੀਂ ਕਹਿੰਦੇ, ਇਹ ਖੁਦ ਕਾਂਗਰਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿ ਮੇਰੇ ਕੋਲ ਮੇਰੀ ਕੈਬਨਿਟ ਦੇ ਸਾਰੇ ਮੰਤਰੀਆਂ ਦੀ ਉਹ ਲਿਸਟ ਪਈ ਆ ਜਿਨ੍ਹਾਂ ਨੇ ਘਪਲੇ ਕੀਤੇ ਨੇ।
ਹੂੰ ਜੀ।
ਤੇ ਉਹ ਹੋ ਸਕਦਾ ਕਿ ਉਹਦੇ ਵਿੱਚੋਂ ਇੱਕ ਇੱਕ ਲਿਸਟ ਹੁਣ ED ਕੱਢ ਰਹੀ ਹੋਵੇ, ਉਹ ਚੋਂ ਇੱਕ ਇੱਕ ਨਾਮ ਆ ਰਿਹਾ ਹੋਵੇ।
ਹੂੰ
ਜਿਹੜਾ ਜਿਹੜਾ ਬੀਜੇਪੀ 'ਚ ਜਾਊ ਜਾਈ ਜਾਊਗਾ, ਚਾਹੇ ਉਹ ਐਮਪੀ ਹੋਵੇ, ਚਾਹੇ ਉਹ ਐਮਐਲਏ ਰਿਹਾ ਹੋਵੇ, ਚਾਹੇ ਸਾਬਕਾ ਮੁੱਖ ਮੰਤਰੀ ਹੋਵੇ, ਸਾਬਕਾ ਮੰਤਰੀ ਹੋਵੇ, ਉਹਦਾ ਨਾਂ ਊਂ ਹਟ ਜਾਊਗਾ। ਜੇ ਨਹੀਂ ਵੀ ਕੋਈ ਹੈਗਾ ਉਹਦਾ ਨਾਂ ਪੈ ਵੀ ਜਾਊਗਾ। ਸੋ ਪਰ ਜਿਹੜੇ ਪਹਿਲਾਂ ਹੀ ਵਿਵਾਦਾਂ 'ਚ ਨੇ ਉਹ ਤਾਂ ਭਾਈ ਫੜੇ ਜਾਣਗੇ ਫਿਰ।
ਜੀ।
ਸੋ ਉਹਨਾਂ ਦੀ ਜਾਂਚ ਤਾਂ ਹੋਣੀ ਹੀ ਚਾਹੀਦੀ ਹੈ। ਸੋ ਹੁਣ Bharat Bhushan Ashu ਨੂੰ ਪਹਿਲਾਂ ਸਲੂਨ 'ਚੋਂ ਚੱਕਿਆ ਸੀ ਇੱਕ ਦਿਨ ਪਹਿਲਾਂ, ਹੈ ਨਾ, ਉਦਣ ਤਾਂ ਬਿੱਟੂ ਕੱਪੜਿਆਂ ਤੋਂ ਬਾਹਰ ਵੀ ਹੋ ਗਏ ਸੀਗੇ, ਬੜੇ ਤੜਫੇ ਸੀ, ਪਰ ਅੱਜ ਬਿੱਟੂ ਦਾ ਕੋਈ ਅਜੇ ਬਿਆਨ ਵੀ ਨਹੀਂ ਆਇਆ।
ਹੂੰ
ਹਾਂ, ਸਵੇਰ ਨੂੰ ਆਊਗਾ ਤਾਂ ਇਹੀ ਆਊਗਾ ਕਿ ਜੋ ਕਰਨਗੇ ਜੀ ਉਹ ਭਰਨਗੇ ਹੁਣ, ਕਿਉਂਕਿ ਹੁਣ ਉਹ ਤਾਂ ਭਾਜਪਾ ਵਾਲੇ ਪਾਸੇ 'ਚ ਨੇ, ਇਸ ਲਈ ਇਹੋ ਜਿਹਾ ਬਿਆਨ ਜ਼ਰੂਰ ਆ ਸਕਦਾ।
ਜੀ।
ਪਰ Bharat Bhushan Ashu ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਲੁਧਿਆਣੇ ਤੋਂ ਨਵੇਂ-ਨਵੇਂ ਮੈਂਬਰ ਪਾਰਲੀਮੈਂਟ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਕੀ ਸਟੈਂਡ ਲੈਂਦੇ ਨੇ।
ਜੀ।
ਕਿਉਂਕਿ ਰਾਜਾ ਵੜਿੰਗ ਨੂੰ ਸਹਿਯੋਗ ਵੀ ਮਿਲਿਆ ਆਸ਼ੂ ਤੋਂ, ਪਰ ਨਾਰਾਜ਼ਗੀ ਦਾ ਵੀ ਇੱਕ ਦੌਰ ਰਿਹਾ, ਖਾਸ ਕਰ ਜਦੋਂ ਬੈਂਸ ਹੋਰੀ ਇੱਧਰ ਆਏ, ਉਹ ਤੋਂ ਬਾਅਦ ਕਹਿੰਦੇ ਦੂਰੀਆਂ ਵੀ ਵਧੀਆਂ, ਹੈ ਨਾ, Bharat Bhushan Ashu ਨਾਲ।
ਹੂੰ ਹੂੰ
ਕਈ ਸਮਾਗਮਾਂ 'ਚ ਵੀ Bharat Bhushan Ashu ਗੈਰ ਹਾਜ਼ਰ ਰਹੇ। ਸੋ ਹੁਣ ਇਸ ਮਸਲੇ ਤੇ ਕਾਂਗਰਸ ਕਿਵੇਂ ਰਿਐਕਟ ਕਰੇਗੀ, ਹੈ ਨਾ, ਤੇ ਇਸ ਮਸਲੇ ਤੇ ਰਾਜਾ ਵੜਿੰਗ ਕਿਵੇਂ ਰਿਐਕਟ ਕਰਨਗੇ, Ravneet Bittu ਕਿਵੇਂ ਰਿਐਕਟ ਕਰਨਗੇ, ਹੁਣ ਨਜ਼ਰ ਸਾਰਿਆਂ ਦੀ ਇਸ ਗੱਲ ਤੇ ਰਹਿਣੀ ਹੈ। ਆਸ਼ੂ ਦੀ ਗ੍ਰਿਫਤਾਰੀ ਤਾਂ ਹੋਣੀ ਸੀ, ਹੋ ਗਈ।
ਹੂੰ ਦੀਪਕ ਜੀ, ਕੈਨੇਡਾ ਦੀ ਸਰਕਾਰ ਨੇ ਹੁਣ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਾਉਣ ਦੇ ਸੰਬੰਧੀ ਆਪਣੀ ਨੀਤੀ ਸੀ ਜਿਹੜੀ ਅਰਲੀਅਰ ਦਿਸ ਈਅਰ ਉਹ ਐਲਾਨੀ ਸੀ ਵੀ ਅਗਲੇ 2 ਸਾਲਾਂ ਦੇ ਵਿੱਚ ਕੈਨੇਡਾ ਦੀ ਇਹ ਹੁਣ ਕੈਨੇਡਾ ਦਾ ਟੀਚਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 35% ਘੱਟ ਹੋਵੇ। ਭਾਰਤ ਤੇ ਭਾਰਤ ਦੇ ਵਿੱਚੋਂ ਫਰਦਰ ਪੰਜਾਬ ਕੈਨੇਡਾ ਆਉਂਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਹੈ। ਹੁਣ ਆਉਂਦੇ ਸੈਸ਼ਨ ਦੇ ਵਿੱਚ ਜਿਹੜਾ ਸਤੰਬਰ ਤੋਂ ਸ਼ੁਰੂ ਹੋਣਾ, ਉਹਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਉਨੇ ਜ਼ਿਆਦਾ ਨਹੀਂ ਹੋਣਗੇ ਜਿੰਨੇ ਕਿ ਪਿਛਲੇ ਸਾਲ ਆਏ ਸੀ, ਪਰ ਅਜੇ ਵੀ ਉਹ ਗਿਣਤੀ ਲੱਖਾਂ ਦੇ ਵਿੱਚ ਹੈ। ਹੁਣ ਇਹਦਾ ਪੰਜਾਬ ਵਾਲੇ ਪਾਸੇ ਕੀ ਅਸਰ ਪੈ ਰਿਹਾ ਦੀਪਕ ਜੀ? ਪਹਿਲਾਂ ਸੁਣਨ ਨੂੰ ਇਹ ਮਿਲ ਰਿਹਾ ਸੀ ਕਿ ਜਿਹੜੇ ਆਇਲਟਸ ਸੈਂਟਰਸ ਦਾ ਕਾਰੋਬਾਰ ਹੈ ਪੰਜਾਬ ਦੇ ਵਿੱਚ, ਉਹ ਕਾਫੀ ਇੰਪੈਕਟ ਹੋ ਗਿਆ। ਪੰਜਾਬ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਸਟੂਡੈਂਟਸ ਦੀ ਐਨਰੋਲਮੈਂਟ ਦੇ ਹਵਾਲੇ ਤੋਂ ਕਿਹੋ ਜਿਹੇ ਸੰਕੇਤ ਆ ਰਹੇ ਨੇ ਜੀ? ਕੀ ਉੱਥੇ ਹੁਣ ਵਿਦਿਆਰਥੀਆਂ ਦੇ ਦਾਖਲੇ ਦੀ ਗਿਣਤੀ ਪੰਜਾਬ ਦੇ ਵਿੱਚ ਵੱਧ ਗਈ ਹੈ ਜੀ?
ਦੇਖੋ ਬਿਲਕੁਲ ਜੀ, ਇੱਕ ਪਾਸੇ ਕੈਨੇਡਾ ਦੇ ਵਿੱਚ ਅਜੇ ਵੀ ਵੱਡੀ ਗਿਣਤੀ 'ਚ ਵਿਦਿਆਰਥੀ ਪੜ੍ਹਨ ਲਈ ਆ ਰਹੇ ਨੇ, ਵੀਜ਼ੇ ਲਾ ਰਹੇ ਨੇ, ਐਪਲੀਕੇਸ਼ਨਾਂ ਲੱਗ ਰਹੀਆਂ ਨੇ। ਪੰਜਾਬ ਤੋਂ ਵੀ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ, ਭਾਰਤ ਤੋਂ ਵੀ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ, ਪਰ ਇਹਦਾ ਅਸਰ ਜੇ ਪੰਜਾਬ ਦੇ ਕਾਲਜਾਂ 'ਚ ਦਿਖਣ ਲੱਗਿਆ ਤਾਂ ਕੈਨੇਡਾ ਦੇ ਕਾਲਜਾਂ 'ਚ ਵੀ ਦਿਖ ਰਿਹਾ।
ਹੂੰ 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 ਹੂੰ
ਕੈਨੇਡਾ ਦੇ ਕਾਲਜਾਂ ਨੇ ਆਪਣੀ ਸਰਕਾਰ ਤੋਂ ਸਹਾਇਤਾ ਫੰਡ ਮੰਗਣੇ ਸ਼ੁਰੂ ਕਰਤੇ ਕਿ ਸਾਤੋਂ ਨਹੀਂ ਚੱਲਦੇ ਕਾਲਜ, ਹੈ ਨਾ, ਕਿ ਸਾਨੂੰ ਆਪਣੇ ਵਿਦਿਆਰਥੀਆਂ ਨੂੰ ਹੁਣ ਸੰਭਾਲਣ ਲਈ ਸਾਨੂੰ ਫੰਡ ਦਿਓ, ਕਿਉਂਕਿ ਅੱਗੇ ਮੋਟੀ ਕਮਾਈ ਆਉਂਦੀ ਸੀ।
ਬਿਲਕੁਲ ਬਿਲਕੁਲ ਜੀ।
ਸੋ ਕਮਾਈ 'ਚ ਖੜੋਤ ਵੀ ਤਾਂ ਆਈ ਆ। ਹਾਂ, ਜੇਕਰ ਮੈਂ ਪੰਜਾਬ ਵਾਲੇ ਪਾਸਿਓਂ ਦੇਖਦਾ ਤਾਂ ਮਤਲਬ ਅੰਮ੍ਰਿਤਸਰ ਦੇ ਖੇਤਰ 'ਚੋਂ 60% ਐਪਲੀਕੇਸ਼ਨਾਂ ਘਟ ਗਈਆਂ ਕੈਨੇਡਾ ਜਾਣ ਵਾਲਿਆਂ ਦੀਆਂ, 60%।
ਹੂੰ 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 ਜੀ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਵਾਲੇ ਨਾਲ ਇਹ ਡਾਟਾ ਹੈ। ਉੱਥੋਂ ਦੇ ਬਕਾਇਦਾ ਤੌਰ ਤੇ ਜਿਹੜੇ ਰਜਿਸਟਰਾਰ ਨੇ AS Kahlon ਸਾਹਿਬ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪਿਛਲੇ ਸਾਲ 5800 ਦੇ ਕਰੀਬ ਮਤਲਬ ਸੀਟਾਂ ਸੀਗੀਆਂ, ਤੇ ਪਿਛਲੇ ਸਾਲ 5800 ਸੀਟਾਂ ਦੇ ਸਾਹਮਣੇ 10,000 ਐਪਲੀਕੇਸ਼ਨ ਆ ਗਈਆਂ ਸੀ।
ਹੂੰ ਹੂੰ ਜੀ।
ਮਤਲਬ ਸੀਟਾਂ ਤੋਂ ਵੱਧ ਆਈਆਂ ਤਾਂ ਵੀ, ਪਰ ਇਸ ਵਾਰ ਸੀਟਾਂ ਵਧੀਆਂ ਸਿਰਫ 300, 6100 ਹੋਈਆਂ, ਪਰ ਵਿਦਿਆਰਥੀਆਂ ਦੀ ਗਿਣਤੀ, ਦਾਖਲ ਹੋਣ ਵਾਲਿਆਂ ਦੀ ਐਪਲੀਕੇਸ਼ਨ ਦੀ ਗਿਣਤੀ ਦੁੱਗਣੀ ਵੱਧ ਗਈ, 21,000 ਆ ਗਈ।
ਜੀ। ਹੂੰ ਹੂੰ
5800 ਪਿੱਛੇ 10,000 ਐਪਲੀਕੇਸ਼ਨਾਂ ਸੀ ਕਾਲਜ ਯੂਨੀਵਰਸਿਟੀ ਦਾਖਲਾ ਲੈਣ ਲਈ, ਇਸ ਵਾਰ 6100 ਸੀਟਾਂ ਦੇ ਪਿੱਛੇ 21,000 ਐਪਲੀਕੇਸ਼ਨ ਆਈ ਹੈ।
ਹੂੰ
ਜੇ ਮੈਂ ਉਸ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਵਿਭਾਗ ਦੀ ਗੱਲ ਕਰਾਂ, 571 ਸੀਟਾਂ ਪਿੱਛੇ 2400 ਤੋਂ ਵੱਧ ਐਪਲੀਕੇਸ਼ਨਾਂ ਨੇ।
ਜੀ। ਹੂੰ ਹੂੰ ਜੀ
571 ਇੰਜੀਨੀਅਰਿੰਗ ਦੀਆਂ ਸੀਟਾਂ ਨੇ। ਪਿਛਲੀ ਵਾਰ ਇਹਨਾਂ ਸੀਟਾਂ ਦੇ ਸਾਹਮਣੇ 800 ਐਪਲੀਕੇਸ਼ਨ ਆਈਆਂ ਸੀ, ਇਸ ਵਾਰ 2420 ਆਈਆਂ ਨੇ।
ਜੀ।
ਇਸੇ ਤਰ੍ਹਾਂ ਪੰਜਾਬ ਦੇ ਬਾਕੀ ਕਾਲਜਾਂ ਚੋਂ, ਬਾਕੀ ਯੂਨੀਵਰਸਿਟੀਆਂ ਚੋਂ ਵੀ ਸੰਕੇਤ ਮਿਲ ਰਿਹਾ ਕਿ ਆਈਲੈਟ ਸੈਂਟਰਾਂ 'ਚ ਭੀੜ ਘਟ ਰਹੀ ਆ ਔਰ ਯੂਨੀਵਰਸਿਟੀਆਂ ਕਾਲਜਾਂ ਦੇ ਕੈਂਪਸ ਤੋਂ ਲੈ ਕੇ ਕੰਟੀਨ ਤੱਕ ਭੀੜ ਵੱਧ ਰਹੀ ਆ।
ਹੂੰ ਜੀ।
ਸੋ ਇਹ ਸ਼ੁਭ ਸੰਕੇਤ ਆ, ਇਹ ਇੱਕ ਚੰਗਾ ਪਹਿਲੂ ਵੀ ਆ। ਇਹਦੇ ਵਿੱਚ ਦੋ ਤਿੰਨ ਪਹਿਲੂ ਆਏ ਨੇ। ਕੁਝ ਬੱਚਿਆਂ ਨਾਲ ਜਿਹੜੇ ਮਤਲਬ ਜਾਣ ਦੇ ਇੱਛਕ ਸੀ ਪਹਿਲਾਂ ਕੁਝ ਸਾਲਾਂ 'ਚ, ਹੈ ਨਾ, ਮੇਰੀ ਉਹਨਾਂ ਨਾਲ ਦੋ ਤਿੰਨ ਨਾਲ ਗੱਲ ਵੀ ਸੀ, ਉਹ ਕਹਿੰਦੇ ਕਿ ਜੀ ਹੁਣ ਅਸੀਂ ਇਹ ਵੀ ਸਮਝਣ ਲੱਗੇ ਹਾਂ ਕਿ ਜੇ 40 ਲੱਖ ਲਾ ਕੇ ਜਾਣਾ ਤਾਂ 40 ਲੱਖ ਨਾਲ ਉਰੇ ਕੋਈ ਸਟਾਰਟਅਪ ਅਸੀਂ ਸ਼ੁਰੂ ਕਰ ਸਕਦੇ ਹਾਂ, ਆਪਣਾ ਇੰਡੀਪੈਂਡੈਂਟ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ, ਹੈ ਨਾ।
ਹਾਂ, ਬਿਲਕੁਲ।
ਇਹ ਆਈਡੀਆ ਵੀ ਬੱਚਿਆਂ ਨੂੰ ਮਤਲਬ ਇੱਕ ਚੰਗਾ ਲੱਗ ਰਿਹਾ। ਉਹਦੇ ਵਿੱਚ 2 ਸਾਲ ਤੁਹਾਡੀ ਕਮਾਈ ਦੇ ਉੱਤੇ ਕੋਈ ਟੈਕਸ ਵੀ ਨਹੀਂ ਹੈਗਾ।
ਜੀ।
ਸੋ ਇਸ ਲਈ ਇਹ ਚੀਜ਼ਾਂ ਬੱਚਿਆਂ ਨੂੰ ਲੱਗਦਾ ਕਿ 40 ਲੱਖ ਦਾ ਉੱਥੇ ਜਾ ਕੇ 10 ਸਾਲ ਲੱਗਣਗੇ ਸੈੱਟ ਹੋਣ ਨੂੰ।
ਹੂੰ
ਫਿਰ ਜਿਹੀ ਜਿਹੀਆਂ ਕੈਨੇਡਾ ਤੋਂ ਤੱਤੀਆਂ ਹਵਾਵਾਂ ਇੱਧਰ ਨੂੰ ਆ ਰਹੀਆਂ ਨੇ, ਉਸ ਨੇ ਵੀ ਦਿੱਤਾ ਕਿ ਉੱਥੇ ਹੁਣ ਬੇਰੁਜ਼ਗਾਰੀ ਵੱਡਾ ਮਸਲਾ, ਜਾਂ ਸਾਡੇ ਵਾਲੇ ਜਵਾਕ ਜਾ ਕੇ ਉਹੀ ਚਾਰ ਸ਼ਹਿਰਾਂ 'ਚ ਡਿੱਗਦੇ ਨੇ ਤੇ ਉੱਥੇ ਫਿਰ ਗਰੋਸਰੀ ਸਟੋਰਾਂ ਤੋਂ ਇਲਾਵਾ, ਹੈ ਨਾ, ਉਹਨਾਂ ਦੁਕਾਨਾਂ ਤੋਂ ਇਲਾਵਾ, ਪੀਜ਼ੇ ਵਾਲਿਆਂ ਤੋਂ ਇਲਾਵਾ ਕਿਤੇ ਹੋਰ ਕੰਮ ਨਹੀਂ, ਕਿਉਂਕਿ ਉੱਥੇ ਕੋਈ ਉਦਯੋਗ ਤਾਂ ਹੈ ਨਹੀਂ, ਫੈਕਟਰੀ, ਹੈ ਨਾ।
ਜੀ। ਘਰ ਨਹੀਂ ਮਿਲਦੇ ਰਹਿਣ ਨੂੰ।
ਫਿਰ ਘਰ ਕਿਰਾਏ ਤੇ ਰਹਿਣਾ ਵੀ ਮਹਿੰਗਾ ਤੇ ਘਰ ਦੇ ਵਿੱਚ ਪਕਾਉਣ ਦੇ ਲਈ ਗਰੋਸਰੀ ਲਿਆਉਣੀ ਵੀ ਮਹਿੰਗੀ।
ਜੀ
ਸੋ ਇਸ ਲਈ ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਵੀ ਇਹ ਹੁਣ ਮਾਪਿਆਂ ਨੂੰ ਵੀ ਪਤਾ, ਕਿਉਂਕਿ ਪੰਜਾਬ ਦੇ ਹਰ ਪਿੰਡ ਚੋਂ ਤੀਜਾ ਘਰ ਤਾਂ ਕੈਨੇਡਾ ਬੈਠਾ।
ਜੀ ਜੀ ਜੀ।
ਸੋ ਪਹਿਲਾਂ ਜਦੋਂ ਬੰਦਾ ਆ ਕੇ ਕਹਾਣੀ ਸੁਣਾਉਂਦਾ ਸੀ ਕਿ ਨਾ ਜਾਇਓ ਉੱਥੇ ਬੜਾ ਔਖਾ ਬਾਈ, ਐਂ ਆ ਬਾਏ, ਤਾਂ ਅਗਲੇ ਕਹਿੰਦੇ ਸੀ ਅੱਛਾ ਆਪ ਚਲਾ ਗਿਆ, ਸਾਨੂੰ ਰੋਕਦਾ, ਤਾਂ ਹੀ ਸਲਾਹਾਂ ਦਿੰਦਾ।
ਹੂੰ ਹੂੰ
ਪਰ ਹੁਣ ਲੋਕ ਇਹ ਗੱਲਾਂ ਜਦੋਂ ਸਪਸ਼ਟ ਆਪਣੇ ਬਜ਼ੁਰਗ ਜਾਇਆ, ਭੈਣ ਭਰਾ ਜਾਇਆ ਏ, ਰਿਸ਼ਤੇਦਾਰ ਜਾਇਆ, ਹੁਣ ਇਹ ਗੱਲਾਂ ਬਿਲਕੁਲ ਮਤਲਬ ਉਹ ਜਾਂ ਹੁਣ ਸਾਰਾ ਕੁਝ ਆਨਲਾਈਨ ਸਾਰਾ ਕੁਝ ਦਿਖਦਾ ਸਪਸ਼ਟ। ਸੋ ਕੈਨੇਡਾ ਦੀ ਸਰਕਾਰ ਦੀ ਸਥਿਤੀ, ਆਉਣ ਵਾਲੀਆਂ ਚੋਣਾਂ, ਅਜੇ ਦੁਵਿਧਾ ਕਿਹਦੀ ਸਰਕਾਰ ਆਊਗੀ, ਤੇ ਮਿਲ ਰਹੇ ਸੰਕੇਤ ਕਿ ਇੱਧਰ ਦੀ ਬਜਾਏ ਉਧਰੋਂ ਜਹਾਜ਼ ਭਰ ਕੇ ਤੁਸੀਂ ਤੋਰਨੇ ਆ ਪੰਜਾਬ ਨੂੰ ਵਾਪਸ ਵਿਦਿਆਰਥੀ, ਇਹ ਡਰ।
ਹੂੰ ਜੀ ਜੀ।
ਸੋ ਫਿਰ ਇਹ ਹੁਕਮ ਕਿ ਬਈ ਸਟੱਡੀ ਵੀਜ਼ਾ ਸਟੱਡੀ ਵੀਜ਼ਾ ਹੀ ਹੈ, ਇਹਨੂੰ ਪੀਆਰ ਨਾ ਸਮਝਿਓ। ਇਹ ਤੋਂ ਬਾਅਦ ਕਿਉਂਕਿ ਸਾਡੇ 99.9% ਵਿਦਿਆਰਥੀ ਪੜ੍ਹਨ ਥੋੜਾ ਜਾਂਦੇ ਨੇ, ਉਹ ਤਾਂ ਪੀਆਰ ਲੈਣ ਜਾਂਦੇ ਨੇ।
ਬਿਲਕੁਲ। ਹੂੰ ਹੂੰ
ਸੋ ਇਸ ਲਈ ਜਦੋਂ ਅਗਲੇ ਨੇ ਇਹੀ ਕਹਿਤਾ ਕਿ ਪੀਆਰ ਦੀ ਗਰੰਟੀ ਨਹੀਂ, ਫਿਰ ਅਗਲਾ ਕਹਿੰਦਾ ਮੇਰੀ ਵੀ ਆਉਣ ਦੀ ਗਰੰਟੀ ਨਹੀਂ, ਮੈਂ ਨਹੀਂ ਆਉਂਦਾ।
ਮਕਸਦ ਕਈਆਂ ਦਾ ਐਜੂਕੇਸ਼ਨ ਨਹੀਂ ਹੁੰਦਾ, ਮਕਸਦ ਐਜੂਕੇਸ਼ਨ ਨਹੀਂ ਹੁੰਦਾ ਜੀ, ਇਮੀਗ੍ਰੇਸ਼ਨ ਹੁੰਦਾ।
ਇਹ ਵੀ ਇੱਕ ਪਹਿਲੂ ਹੈ। ਮੈਂ ਉਹੀ ਕਹਿਣਾ 99.9%।
ਹੂੰ
ਹਾਂ, ਹੁਣ ਉਧਰ ਆਸਟ੍ਰੇਲੀਆ ਕੰਨੀ ਦਾ ਰੁਖ ਕਰ ਰਹੀ ਸੀ, ਆਸਟ੍ਰੇਲੀਆ ਨੂੰ ਮੌਕਾ ਮਿਲਿਆ, ਉਹਨੇ ਜਦੇ ਫੀਸ ਵਧਾਤੀ, ਉਹਨੇ ਨਿਯਮ ਸਖਤ ਕਰਤੇ।
ਜੀ। ਹੂੰ
ਅਮਰੀਕਾ ਛੇਤੀ ਵੀਜ਼ੇ ਨਹੀਂ ਦਿੰਦਾ, ਹੈ ਨਾ। ਸੋ ਇਸ ਲਈ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਵਿਦਿਆਰਥੀਆਂ ਦੀ ਪਲਾਇਨ ਦੇ ਵਿੱਚ ਖੜੋਤ ਆਈ ਆ ਔਰ ਪੰਜਾਬ ਦੇ ਵਿਦਿਆਰਥੀ ਜੇ ਪੰਜਾਬ ਦੇ ਕਾਲਜਾਂ 'ਚ ਪੜ੍ਹਨ ਔਰ ਯੂਨੀਵਰਸਿਟੀਆਂ ਕਾਲਜਾਂ ਆਪਣਾ ਸਹੀ ਰੋਲ ਨਿਭਾ ਦੇਣ, ਸਰਕਾਰਾਂ ਆਪਣਾ ਸਹੀ ਰੋਲ ਨਿਭਾ ਦੇਣ, ਤਾਂ ਇਹ ਇੱਕ ਨਵੀਂ ਪਿਰਤ ਦਾ ਸੰਕੇਤ ਆ, ਇਹ ਚੰਗਾ ਸੰਕੇਤ ਆ। ਬਸ ਮੈਨੂੰ ਡਰ ਇਸੇ ਗੱਲ ਦਾ ਕਿ ਇਸ ਜਵਾਨੀ ਨੂੰ ਸਾਂਭਣ ਤੋਂ ਪਹਿਲਾਂ ਕਿਤੇ ਐ ਨਾ ਹੋਵੇ ਪੰਜਾਬ ਦੀ ਸਰਕਾਰ ਅਖਬਾਰਾਂ 'ਚ ਇਸ਼ਤਿਹਾਰ ਦੇਣ ਲੱਗ ਜਾਵੇ, ਦੇਖਿਆ ਅਸੀਂ ਕਿਹਾ ਸੀ ਨਾ ਸਾਡੀ ਸਰਕਾਰ ਆਉਣ ਤੇ ਵਿਦੇਸ਼ਾਂ ਨੂੰ ਨਹੀਂ ਜਾਣਗੇ, ਨਹੀਂ ਗਏ।
ਹੂੰ
ਇਹ ਡਰ ਜ਼ਰੂਰ ਹੈਗਾ।
ਇਹ ਦੀਪਕ ਜੀ, ਪੰਜਾਬ ਦੀ ਸਰਕਾਰ ਦੀ ਚੰਗੀ ਕਾਰਗੁਜ਼ਾਰੀ ਨਾਲੋਂ ਕੈਨੇਡਾ ਦੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦਾ ਅਸਰ ਆ ਕਿ ਵਿਦਿਆਰਥੀਆਂ ਦੀ ਗਿਣਤੀ ਇੱਥੇ ਘਟ ਰਹੀ ਆ।
ਬਿਲਕੁਲ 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 ਬਿਲਕੁਲ।
ਜੀ। ਅੱਛਾ ਦੀਪਕ ਜੀ, ਇਹ ਦੱਸਿਓ, Nitin Gadkari ਨੇ Finance Minister ਨੂੰ ਇਹ ਸਲਾਹ ਦਿੱਤੀ ਆ ਵੀ ਜੀਵਨ ਬੀਮਾ ਤੋਂ, ਸਿਹਤ ਬੀਮਾ ਤੋਂ, ਜਿਹੜੀ ਇੰਸ਼ੋਰੈਂਸ ਪਾਲਿਸੀਜ਼ ਨੇ ਉਹਨਾਂ ਤੋਂ GST ਹਟਾਓ। ਉਹ 'ਤੇ ਵੀ GST ਲੱਗਦੀ ਸੀ ਜੀ।
ਬਿਲਕੁਲ ਜੀ।
ਹੂੰ
ਸਾਡੇ ਇੱਥੇ ਕਿਹੜੀ ਚੀਜ਼ ਹੈ ਜਿਹੜੀ ਤੇ GST ਨਹੀਂ ਲੱਗਦੀ?
ਹਾਲ ਇੱਥੇ ਵੀ ਇਹੀ ਹੈ ਵੈਸੇ।
ਮਤਲਬ ਤੁਸੀਂ ਜੇਕਰ ਇਸ ਹਵਾਲੇ ਨਾਲ ਵੀ ਸਮਝਣਾ ਹੋਵੇ ਤਾਂ ਇਹ ਦੇਖੋ ਕਿ ਜਹਾਜ਼ ਦੇ ਉੱਤੇ 5% GST ਆ ਤੇ ਜਹਾਜ਼ ਖਰੀਦਣਾ ਹੈ ਨਾ, ਜੇ ਸਾਈਕਲ ਖਰੀਦਣਾ ਹੈ, ਮੋਟਰਸਾਈਕਲ, ਸਕੂਟਰ ਖਰੀਦਣਾ, ਉਹਦੇ ਉੱਪਰ 17 18 18% ਹੈ।
ਹੂੰ ਹੂੰ ਹੂੰ
ਸੋ ਇਹ ਇੱਕ ਆਪਣਾ ਹਵਾਲਾ ਕਿ ਜਹਾਜ਼ ਕਿਹਨੇ ਖਰੀਦਣਾ? ਅੰਬਾਨੀ ਅਡਾਨੀਆਂ ਵਰਗਿਆਂ ਨੇ ਖਰੀਦਣਾ ਹੈ ਨਾ, ਤੇ ਆਮ ਜਨਤਾ ਨੇ ਕੀ ਖਰੀਦਣਾ, ਇਹ ਹਿਸਾਬ ਲਾ ਲਓ ਸਰ।
ਜੀ।
ਸੋ Nitin Gadkari ਭਾਜਪਾ ਦੀ ਸਰਕਾਰ ਦੇ ਅੰਦਰ ਇੱਕ ਬਾਗੀ ਸੁਰ ਵਾਲੇ ਲੀਡਰ ਵਜੋਂ ਦੇਖੇ ਜਾਂਦੇ ਨੇ, ਇੱਕ ਸਹੀ ਨੂੰ ਸਹੀ ਕਹਿਣ ਤੇ ਗਲਤ ਨੂੰ ਗਲਤ ਕਹਿਣ ਦੇ ਦਮ ਵਾਲੇ ਦੇਖੇ ਜਾਂਦੇ ਨੇ।
ਹੂੰ ਜੀ।
ਪਰ ਇਹ ਵੀ ਸੱਚ ਹੈ ਕਿ ਗਡਕਰੀ ਹੋਰਾਂ ਕੋਲ ਜਿਹੜਾ ਵਿਭਾਗ ਹੈ, ਸੜਕ ਵਾਲਾ, ਪੁਲਾਂ ਵਾਲਾ, ਉਹ ਸਾਰਾ ਹੈ ਨਾ, ਉਹਦੇ ਪਿੱਛੇ ਵੀ ਚਾਹੇ ਉਹ ਟੋਲ ਲਾਉਣੇ ਹੋਣ ਤੇ ਚਾਹੇ ਉਹਨਾਂ ਦੇ ਕਾਰੋਬਾਰੀਆਂ ਦੇ ਹਵਾਲੇ ਨਾਲ ਸੜਕਾਂ ਬਣਾਉਣੀਆਂ ਹੋਣ, ਹੈ ਇਹਨਾਂ ਦਾ ਨਾਤਾ ਵੀ ਗੂੜਾ ਕਾਰਪੋਰੇਟ ਘਰਾਣਿਆਂ ਨਾਲੇ।
ਹੂੰ
ਪਰ ਇਹਨਾਂ ਦੀਆਂ ਤਾਰਾਂ ਅਜੇ ਵੀ ਸਿੱਧੀਆਂ ਨਾਗਪੁਰ ਜੁੜੀਆਂ ਨੇ, ਇਹ ਉੱਥੋਂ ਬਾਹਰ ਨਹੀਂ ਜਾਂਦੇ।
ਹੂੰ ਹੂੰ ਜੀ।
ਸੋ ਇਸ ਲਈ ਇਹ ਵੀ ਕੋਈ ਸ਼ੱਕ ਨਹੀਂਗਾ ਕਿ ਇਹ ਸੰਘ ਦੇ ਵੀ ਖਾਸ ਨੇ, ਪਰ ਇਹ ਲੋਕ ਹਿੱਤ ਦੇ ਹਵਾਲੇ ਨਾਲ ਸਮਾਜਿਕ ਪਹਿਲੂਆਂ ਤੇ ਕਦੇ-ਕਦੇ ਉਂਗਲ ਧਰ ਦਿੰਦੇ ਨੇ। ਸੋ ਹੁਣ ਇਹਨਾਂ ਨੇ ਵਿੱਤ ਮੰਤਰੀ ਦੇ ਲਈ ਇੱਕ ਸਵਾਲ ਪਾਤਾ ਕਿ ਨਿਰਮਲਾ ਸੀਤਾਰਮਨ ਚਿੱਠੀ ਲਿਖੀ, ਕਹਿੰਦੇ ਜੀ ਕਿ ਘੱਟੋ ਘੱਟ ਜਿਹੜਾ ਜੀਵਨ ਬੀਮਾ ਹੈ ਜਾਂ ਸਿਹਤ ਬੀਮਾ ਹੈ ਉਹ ਤੋਂ ਤਾਂ GST ਹਟਾ ਲਓ, ਕਿ ਇਹ ਤਾਂ ਲੋਕਾਂ ਦੀ ਬੁਨਿਆਦੀ ਲੋੜ ਹੈ।
ਹੂੰ
ਭਾਰਤ 'ਚ ਤਾਂ ਪਹਿਲਾਂ ਹੀ ਲੋਕ ਬੀਮਾ ਘੱਟ ਕਰਾਉਂਦੇ ਨੇ ਤੇ ਤੁਸੀਂ ਉਹਦੇ ਪਰ GST ਹੋਰ ਲਾਈ ਜਾਂਦੇ ਹੋ।
ਜੀ।
ਮਤਲਬ ਜੇ ਆਪ ਬੰਦਾ ਕਰਾਉਂਦਾ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਅੱਜ ਕੱਲ੍ਹ ਬੱਚੇ ਆਪਣੇ ਮਾਪਿਆਂ ਦਾ ਜੇਕਰ ਬੀਮਾ ਕਰਾਉਂਦੇ ਨੇ, ਕੁਛ ਕਰਾਉਂਦੇ ਨੇ, ਤਾਂ ਫਿਰ ਕਹਿੰਦਾ ਕਿ ਅਗਲਾ ਕੰਨੀ ਕਤਰਾਊਗਾ ਕਿ ਲੈ ਉਹੀ ਟੈਕਸ ਦਈਏ, ਪਤਾ ਨਹੀਂ ਬਿਮਾਰ ਹੋਣਾ ਵੀ ਹੈ ਕਿ ਨਹੀਂ ਹੋਣਾ।
ਹੂੰ
ਸੋ ਇਸ ਲਈ ਕਹਿੰਦਾ ਕਿ ਉਹਨਾਂ ਤੋਂ GST ਹਟਣੀ ਚਾਹੀਦੀ ਹੈ, ਬੁਨਿਆਦੀ ਲੋੜ ਹੈ, ਇਹ ਜ਼ਰੂਰਤ ਹੈ। ਹੁਣ ਇਹ ਚਿੱਠੀ ਦਾ ਕਾਰਨ ਵੀ ਨਾਗਪੁਰ ਹੈ।
ਹੂੰ ਹੂੰ
ਅਸਲ 'ਚ ਗਡਕਰੀ ਹੋਰਾਂ ਨੂੰ ਨਾਗਪੁਰ ਤੋਂ ਜਿਹੜੇ ਉੱਥੇ ਦਾ EMPLOYEES union ਦਾ ਇੱਕ ਵਿੰਗ ਹੈ, ਉਹ ਮਿਲਣ ਆਇਆ ਸੀਗਾ।
ਅੱਛਾ ਜੀ।
ਉਸ ਨੇ ਆ ਕੇ ਸ਼ਿਕਾਇਤ ਪੱਤਰ ਦਿੱਤਾ ਕਿ ਵੀ ਆ ਇਹ ਦਿੱਕਤਾਂ ਆ ਰਹੀਆਂ ਨੇ, ਇਸ ਦੇ ਉੱਤੇ ਗੌਰ ਕਰੋ। ਤੇ ਗਡਕਰੀ ਨੇ ਉਹਦੇ ਵੱਲ ਚਿੱਠੀ ਲਿਖੀ। ਹਾਂ, ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ। ਵਿਰੋਧੀ ਕਹਿੰਦੇ ਦੇਖਿਆ ਜੀ, ਬਾਗੀ ਸੁਰ ਉੱਠਣ ਲੱਗ ਗਏ ਜੀ। ਮਤਲਬ ਹਰ ਗੱਲ ਉਹਨਾਂ ਨੂੰ ਤਾਂ ਹੀ ਲੱਗਦੀ ਹੈ ਨਾ ਕਿ ਲੈ ਵੀ ਮੌਕਾ ਮਿਲ ਗਿਆ ਬੋਲਣ ਦਾ।
ਜੀ।
ਐਕਚੁਅਲੀ ਵਿਰੋਧੀ ਹੈ ਵੀ ਖਾਸੇ ਨਾ ਇਕੱਠੇ ਹੋ ਗਏ, ਸੋ ਇਸ ਲਈ ਉਹਨਾਂ ਨੂੰ ਰੌਲਾ ਪਾਉਣ ਦਾ ਚੰਗਾ ਮੌਕਾ ਮਿਲ ਰਿਹਾ। ਉਹਨਾਂ ਨੇ ਇਹਦੇ ਪਰ ਵੀ ਗਡਕਰੀ ਦੇ ਹਵਾਲੇ ਨਾਲ ਫਿਰ ਮੋਦੀ ਸਰਕਾਰ ਤੇ ਤਾਨਾ ਮਾਰਿਆ ਕਿ ਲਓ ਜੀ, ਹੁਣ ਤਾਂ ਤੁਹਾਡੇ ਗਡਕਰੀ ਸਾਹਿਬ ਨੇ ਵੀ ਅੰਦਰੂਨੀ ਤੁਹਾਡੀ ਅਸਹਿਮਤੀ ਦੀ ਪ੍ਰਗਟਾਵਾ ਕਰਤਾ ਕਿ ਤੁਹਾਡੇ 'ਚ ਨਹੀਂ ਤਾਂ ਚੁੱਪ ਕਰਕੇ ਬੰਦਾ ਕਹਿ ਕੇ ਕਰਾ ਸਕਦਾ ਸੀ ਨਾ ਕੰਮ, ਕਿ ਮੀਡੀਆ 'ਚ ਕਿਉਂ ਆਏ ਗਡਕਰੀ ਸਾਹਿਬ?
ਹੂੰ ਜੀ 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 ਬਿਲਕੁਲ, ਹਾਂ ਬਿਲਕੁਲ।
ਇਸ ਨੂੰ ਲੈ ਕੇ ਸਵਾਲ।
ਦੀਪਕ ਜੀ, ਇਹ ਦੱਸਿਓ, ਪੇਪਰ ਲੀਕ ਹੋਣ ਦੀਆਂ ਖਬਰਾਂ ਤੇ ਬੜੀਆਂ ਜੀ ਪਿਛਲੇ ਦਿਨਾਂ ਦੇ ਵਿੱਚ ਆਈਆਂ, ਜਿਹੜਾ ਨੀਟ ਵਾਲਾ ਪੇਪਰ ਲੀਕ ਹੋਇਆ ਸੀ, ਫਿਰ ਕੈਂਸਲ ਵਗੈਰਾ ਹੋਇਆ ਐਗਜ਼ਾਮ, ਬੜਾ ਵਿਵਾਦ ਬਣਿਆ ਉਹਨੂੰ ਲੈ ਕੇ।
ਸੰਸਦ ਦੇ ਬਾਹਰ ਪੇਪਰ ਲੀਕ ਹੋ ਰਹੇ ਨੇ, ਸੰਸਦ ਦੇ ਅੰਦਰ ਛੱਤ ਲੀਕ ਹੋ ਰਹੀ ਹੈ ਜੀ।
ਬਿਲਕੁਲ ਜੀ, ਹੁਣ ਸੰਸਦ ਵੀ ਚੋਣ ਲੱਗੀ ਭਾਰਤ ਦੀ।
ਇਹ ਤਾਂ ਨਵੀਂ ਨਹੀਂ ਬਣੀ ਸੀ?
ਬਿਲਕੁਲ ਨਵੀਂ ਹੈ ਜੀ, ਹਲੇ ਸਾਲ ਵੀ ਨਹੀਂ ਹੋਇਆ।
ਹਾਂ।
19 ਸਤੰਬਰ 2023 ਨੂੰ ਇੱਥੇ ਕੰਮਕਾਜ ਸ਼ੁਰੂ ਹੋਇਆ, ਮਤਲਬ ਇਹ 'ਚ ਦਾਖਲ ਹੋਈ ਹੈ ਨਵੀਂ ਸੰਸਦ ਚ ਭਾਰਤ ਦੀ ਸਰਕਾਰ ਤੇ ਵਿਰੋਧੀ ਧਿਰ ਚੁਣੇ ਹੋਏ ਸੰਸਦ ਨੁਮਾਇੰਦੇ।
ਹੂੰ
10 ਮਈ 2020 ਨੂੰ ਨੀਂਹ ਪੱਥਰ ਰੱਖਿਆ ਗਿਆ ਹੈ, ਮਤਲਬ ਫਿਰ 15 ਜਨਵਰੀ 2021 ਨੂੰ ਇਹਦਾ ਨਿਰਮਾਣ ਕਾਰਜ ਸ਼ੁਰੂ ਹੋਇਆ, 28 ਮਈ 2023 ਨੂੰ ਉਦਘਾਟਨ ਹੋਇਆ ਤੇ 19 ਸਤੰਬਰ 2023 ਤੋਂ ਇਹਦੇ ਵਿੱਚ ਬਕਾਇਦਾ ਤੌਰ ਤੇ ਸੰਸਦ ਮੈਂਬਰਾਂ ਨੇ ਕੰਮਕਾਰ ਸ਼ੁਰੂ ਕੀਤਾ।
ਹੂੰ ਜੀ।
ਤੇ ਸਾਲ ਦੇ ਅੰਦਰ ਇਹ ਛੱਤ ਚੋਣ ਲੱਗੀ। ਇਹਦੀ ਲੌਬੀ ਦੇ ਵਿੱਚ ਪਾਣੀ ਭਰ ਗਿਆ, ਪਾਣੀ ਟਪਕਣ ਲੱਗ ਗਿਆ ਛੱਤ ਤੋਂ।
ਹੂੰ ਹੂੰ
ਥੱਲੇ ਉਹ ਜਿਹੜਾ ਟੱਪ, ਮਤਲਬ ਕਿ ਬਾਲਟੀ ਜਿਹੀ ਨਹੀਂ ਹੁੰਦੀ ਬੜੀ ਸਾਰੀ, ਜਿਵੇਂ ਆਪਣਾ ਵੱਡਾ ਕੋਈ ਉਹ ਹੋਵੇ ਡਸਟਬਿਨ ਟਾਈਪ ਹੈ ਨਾ, ਉਹ ਰੱਖ ਕੇ ਥੱਲੇ, ਤੇ ਉਹਦੀਆਂ ਵੀਡੀਓ ਸੰਸਦ ਮੈਂਬਰਾਂ ਨੇ ਵਾਇਰਲ ਕਰਤੀਆਂ ਕਿ ਜਨਾਬ ਬਾਹਰ ਸੰਸਦ ਦੇ ਬਾਹਰ ਤੁਹਾਡੇ ਪੇਪਰ ਲੀਕ ਹੋਈ ਜਾਂਦੇ ਨੇ ਤੇ ਸੰਸਦ ਦੇ ਅੰਦਰ ਛੱਤਾਂ ਲੀਕ ਹੋਈ ਜਾਂਦੀਆਂ ਨੇ।
ਜੀ।
ਯਾਦ ਹੋਣਾ ਆਪਾਂ ਇਸੇ ਪ੍ਰੋਗਰਾਮ ਦੇ ਦਰਸ਼ਕਾਂ ਨਾਲ ਉਹ ਵੀ ਦਿਨ ਸਾਂਝਾ ਕੀਤਾ ਜਦੋਂ ਅਯੋਧਿਆ ਰਾਮ ਮੰਦਿਰ ਵੀ ਮੋਦੀ ਦਾ ਡ੍ਰੀਮ ਪ੍ਰੋਜੈਕਟ ਸੀ, ਉਹ ਵੀ ਚੋਣ ਲੱਗ ਗਿਆ, ਜਿੱਥੇ ਰਾਮ ਲੱਲਾ ਦੀ ਮੂਰਤੀ ਸਥਾਪਨਾ, ਉੱਥੇ ਤੱਕ ਪਾਣੀ ਭਰ ਗਿਆ ਸੀ।
ਜੀ।
ਤੇ ਇੱਧਰ ਹੁਣ ਇਹ ਨਵੀਂ ਸੰਸਦ ਵੀ ਡ੍ਰੀਮ ਪ੍ਰੋਜੈਕਟ ਸੀ ਮੋਦੀ ਜੀ ਦਾ, ਉਹ ਵੀ ਸਾਲ 'ਚ ਚੋਣ ਲੱਗ ਗਿਆ। 971 ਕਰੋੜ ਰੁਪਏ ਨਾਲ ਬਣੀ ਸੰਸਦ ਚੋਣ ਲੱਗ ਜਵੇ ਤੇ ਉਹਦੇ ਦਰਵਾਜ਼ਿਆਂ 'ਤੇ ਜਿਹਤੋਂ ਅੰਦਰ ਆਉਣਾ ਹੋਵੇ ਉਹਦੇ ਬਾਹਰ ਪਾਣੀ ਖੜਨ ਲੱਗ ਜਵੇ, ਇਹ ਹੈ ਜੀ ਨਵੀਂ ਸੰਸਦ।
ਦੀਪਕ ਜੀ, ਜਿਹੜੀ ਅਗਲੀ ਖਬਰ ਆਪਾਂ ਗੱਲ ਕਰਨੀ ਹੈ ਜੀ, ਵੈਸੇ ਤਾਂ ਕਿਸੇ ਵੀ ਮੁਲਕ ਤੋਂ ਅਜਿਹੀ ਖਬਰ ਆਵੇ ਇਹ ਬੜੀ ਮੰਦਭਾਗੀ ਤੇ ਚਿੰਤਾ ਦੀ ਗੱਲ ਹੁੰਦੀ ਆ। ਅਮਰੀਕਾ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਖਬਰਾਂ ਅਨਫੋਰਚੂਨੇਟਲੀ ਰੈਗੂਲਰਲੀ ਸੁਣਨ ਨੂੰ ਮਿਲਦੀਆਂ ਨੇ, ਪਰ ਹੁਣ ਇਹ ਭਾਰਤ ਵਿੱਚ ਹੋਇਆ ਕਿ ਨਰਸਰੀ ਕਲਾਸ ਦੇ ਬੱਚੇ ਨੇ ਤੀਜੀ ਕਲਾਸ ਦੇ ਵਿਦਿਆਰਥੀ ਨੂੰ ਗੋਲੀ ਮਾਰ ਦਿੱਤੀ ਜੀ।
ਬਿਲਕੁਲ, ਇਹ ਤੁਸੀਂ ਬਿਲਕੁਲ ਸਹੀ ਕਿਹਾ ਕਿ ਆਪਾਂ ਅਮਰੀਕਾ ਤੋਂ ਅਕਸਰ ਆਉਂਦੀ ਹੈ ਕਿ ਰਫਲ ਲੈ ਕੇ ਬੱਚਾ ਸਕੂਲ 'ਚ ਵੜ ਗਿਆ, ਹਥਿਆਰ ਲੈ ਕੇ ਚਲਾ ਗਿਆ, ਅੰਨ੍ਹੇਵਾਹ ਗੋਲੀਆਂ ਚਲਾਤੀਆਂ, ਹੈ ਨਾ, ਆਹ ਹੋ ਗਿਆ। ਪਰ ਉਹ ਫਿਰ ਵੀ ਇੱਕ ਉਮਰ ਤਾਂ ਹੁੰਦੀ ਹੈ ਬੱਚੇ ਦੀ, ਕੋਈ 10 ਸਾਲ ਦਾ ਹੋਊ, ਕੋਈ 12 ਸਾਲ ਦਾ ਹੋਊ।
ਹੂੰ ਹੂੰ
ਨਰਸਰੀ ਵਾਲਾ ਜਵਾਕ 5 ਸਾਲ ਦਾ ਬੱਚਾ, 4-5 ਸਾਲ ਦਾ ਜਵਾਕ ਪਿਸਤੌਲ ਲੈ ਕੇ ਜਾਵੇ, ਉਹ ਟਾਰਗੇਟ ਕਰਕੇ ਇੱਕ ਬੱਚੇ ਨੂੰ ਗੋਲੀ ਮਾਰੇ ਤੇ ਗੋਲੀ ਮਾਰਨ ਤੋਂ ਬਾਅਦ ਉਸ ਦਾ ਪਿਓ ਉਸ ਨੂੰ ਲੈ ਕੇ ਫਰਾਰ ਹੋ ਜਾਵੇ।
ਜੀ। ਹੂੰ ਜੀ।
ਮੰਨਿਆ ਜਾ ਰਿਹਾ ਕਿ ਉਹ ਪਿਓ ਵੱਲੋਂ ਪੜ੍ਹਾ ਕੇ ਸਿਖਾ ਕੇ ਉਚੇਚੇ ਤੌਰ ਤੇ ਇੱਕ ਟ੍ਰੇਨਿੰਗ ਤਹਿਤ ਉਹਨੂੰ ਇਸ ਕੰਮ ਲਈ ਭੇਜਿਆ ਉਸ ਦਿਨ, ਕਿਉਂਕਿ ਉਹ ਬੱਚਾ ਇੰਤਜ਼ਾਰ ਕਰਦਾ ਕਿ ਤੀਸਰੀ ਜਮਾਤ ਦੇ ਬੱਚੇ ਪ੍ਰਾਰਥਨਾ ਤੋਂ ਆਪਣੀ ਕਲਾਸ 'ਚ ਆਉਣ ਤੇ ਉਹਨਾਂ ਤੇ ਜਾ ਕੇ ਗੋਲੀ ਭਰਾਵੇ। ਸੋ ਇਸ ਘਟਨਾ ਨੇ ਹੁਣ ਸਕੂਲ ਵਾਲਾ ਮਾਲਕ ਵੀ ਗ੍ਰਿਫਤਾਰ ਹੈ, ਬਾਹਰ ਪ੍ਰਦਰਸ਼ਨ ਵੀ ਹੋ ਰਿਹਾ, ਬੱਚਾ ਬੇਸ਼ੱਕ ਠੀਕ ਹੈ, ਉਹਦੇ ਹੱਥ 'ਚ ਗੋਲੀ ਲੱਗੀ ਹੈ, ਕਿਉਂਕਿ ਗੋਲੀ ਮਾਰਨ ਲੱਗੇ ਬੱਚੇ ਦਾ ਹੱਥ ਕੰਬਿਆ, ਨਿਸ਼ਾਨਾ ਹਿੱਲਿਆ ਤੇ ਉਹਦੇ ਕਰਕੇ ਗੋਲੀ ਹੱਥ 'ਚ ਵੱਜੀ।
ਹੂੰ
ਪਰ 5 ਸਾਲ ਦਾ ਜਵਾਕ 8-9 ਸਾਲ ਦੇ ਬੱਚੇ ਦੇ ਉੱਤੇ ਗੋਲੀ ਭਰਾ ਰਿਹਾ। ਸੋ ਇਸ ਲਈ ਇਹ ਸਥਿਤੀ ਨੂੰ ਸਮਝਣ ਦੀ ਲੋੜ ਹੈ ਕਿ ਕੀ ਇਹਦੇ ਲਈ ਸਾਡੀਆਂ ਫਿਲਮਾਂ ਜ਼ਿੰਮੇਵਾਰ ਨੇ, ਹੈਂ?
ਹੂੰ
ਕੀ ਇਹਦੇ ਲਈ ਸਾਡੇ ਗਾਣੇ ਜ਼ਿੰਮੇਵਾਰ ਨੇ? ਕੀ ਇਹਦੇ ਲਈ ਮਤਲਬ ਕਿ ਸਾਡਾ ਫੋਨ ਦੇ ਉੱਤੇ ਗੇਮਾਂ ਜ਼ਿੰਮੇਵਾਰ ਨੇ, ਜਿਹੋ ਜਿਹੀਆਂ ਹਥਿਆਰਾਂ ਵਾਲੀਆਂ ਗੇਮਾਂ ਨੇ? ਸੋ ਕੀ ਇਕੱਲਾ ਕਿਤਾਬੀ ਗਿਆਨ ਕਾਫੀ ਹੈ ਸਾਰੇ ਮਸਲਿਆਂ ਲਈ?
ਹੂੰ
ਸੋ ਬੱਚਿਆਂ ਦੀ ਮਾਨਸਿਕ ਸਥਿਤੀ ਨੂੰ ਸਮਝਣ ਦੇ ਲਈ ਹੁਣ ਗੌਰ ਕਰਨ ਦੀ ਲੋੜ ਹੈ। ਜਿਸ ਤਰ੍ਹਾਂ ਦੀ ਇਹ ਘਟਨਾ, ਇਹ ਬਿਹਾਰ ਦੇ ਸੁਪੌਲ ਜ਼ਿਲ੍ਹੇ ਦੇ ਇੱਕ ਸਕੂਲ ਦੀ ਘਟਨਾ ਹੈ ਜਿੱਥੇ ਇਹ ਕਾਂਡ ਵਾਪਰਿਆ। ਬਹੁਤ ਮੰਦਭਾਗੀ ਖਬਰ ਹੈ ਤੇ ਫਿਕਰਮੰਦੀ ਵਾਲੀ ਹੈ, ਖਾਸ ਕਰ ਮਾਪਿਆਂ ਦੇ ਲਈ, ਬੱਚਿਆਂ ਦੇ ਲਈ, ਹੈ ਨਾ, ਅਧਿਆਪਕਾਂ ਦੇ ਲਈ, ਸਕੂਲ ਵਾਲਿਆਂ ਦੇ ਲਈ।
ਜੀ,
ਹੁਣ ਕੱਲੇ ਕੱਲੇ ਦਾ ਝੋਲਾ ਰੋਜ਼ ਹੁਣ ਬਾਹਰ ਗੇਟ ਤੇ ਉਹ ਮਸ਼ੀਨਾਂ ਤਾਂ ਲਾ ਨਹੀਂ ਸਕਦੇ ਜਿਹਦੇ ਵਿੱਚੋਂ ਹਥਿਆਰਾਂ ਦੀ ਚੈਕਿੰਗ ਹੋ ਸਕੇ।
ਬਿਲਕੁਲ ਬਿਲਕੁਲ। ਹੂੰ।